ਮਹਾਰਾਜ ਨੇ ਬਾਣੀ 'ਚ ਕਿਹਾ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੇ, ਬਿਵਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਪਰ ਚੇਤਾ ਰੱਖਿਓ, ਜਿਸ ਦਿਨ ਗੁਰੂ ਨਾਲ ਜੁੜ ਜਾਓਗੇ, ਦੁਨੀਆ ਦੇ ਲੋਕ ਦੁੱਖ ਪੈਣ ਤੇ ਤੁਹਾਡਾ ਹੱਥ ਛੱਡ ਦੇਣਗੇ, ਪਰ ਗੁਰੂ ਨਾਲ ਜੁੜ ਕੇ ਵੇਖਿਓ, ਨਾ ਗੁਰੂ ਸੁੱਖ ਵੇਲੇ ਬਾਂਹ ਛੱਡੇਗਾ ਤੇ ਨਾ ਗੁਰੂ ਦੁੱਖ ਵੇਲੇ ਬਾਂਹ ਛੱਡੇਗਾ। ਜਿਹਦੀ ਬਾਂਹ ਕਲਗੀਆਂ ਵਾਲਾ ਪਾਤਸ਼ਾਹ ਮਹਾਰਾਜ ਫੜ ਲੈਂਦਾ ਹੈ ਨਾ, ਮਹਾਰਾਜ ਉਹਨੂੰ ਕਦੇ ਦੁੱਖਾਂ ਵਿੱਚ ਵੀ ਡੋਲਣ ਨਹੀਂ ਦਿੰਦਾ। ਮਹਾਰਾਜ ਨੇ ਆਖਿਆ, ਨਿਹੰਗ ਖਾਂ, ਮੈਂ ਆਪਣੇ ਬਚਿੱਤਰ ਸਿੰਘ ਨੂੰ ਜਾਨ ਤੋਂ ਵੱਧ ਪਿਆਰ ਕਰਦਾ ਤੇ ਤੇਰੀ ਡਿਊਟੀ ਲਾ ਕੇ ਚੱਲਿਆ। ਜਿੰਨਾ ਚਿਰ ਮੇਰਾ ਸਿੱਖ ਠੀਕ ਨਹੀਂ ਹੁੰਦਾ, ਦਿਲ ਲਾ ਕੇ ਇਹਦੀ ਸੇਵਾ ਕਰੀਂ। ਉਹਨੇ ਆਖਿਆ, ਮਹਾਰਾਜ, ਮੈਂ ਤੁਹਾਡੇ ਚਰਨਾਂ ਦਾ ਭੌਰਾ ਹਾਂ, ਜਿਹੜਾ ਹੁਕਮ ਤੁਸੀਂ ਮੇਰੇ ਮੱਥੇ ਤੇ ਲਾ ਕੇ ਜਾਓਗੇ, ਮੈਂ ਤੁਹਾਡੇ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਾਂਗਾ। ਤੁਰਨ ਲੱਗਿਆਂ ਬਾਬਾ ਬਚਿੱਤਰ ਸਿੰਘ ਸਾਹਿਬ ਮੰਜੇ ਤੇ ਪਏ ਨੇ। ਅੱਜ ਤੁਰਨ ਲੱਗਿਆਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਉਹਦੇ ਮੁਖ ਉੱਤੇ ਆਪਣਾ ਹੱਥ ਫੇਰਿਆ। ਮਹਾਰਾਜ ਅੱਗੇ ਚਲੇ ਗਏ। ਪੈੜ ਨੱਪਦੀ ਨੱਪਦੀ ਫੌਜ ਕੋਟਲਾ ਨਿਹੰਗ ਖਾਂ ਦੇ ਜਦੋਂ ਘਰ ਵਿੱਚ ਆਈ, ਚਾਰੇ ਪਾਸੇ ਕੋਟਲਾ ਨਿਹੰਗ ਖਾਂ ਦੇ ਘਰ ਨੂੰ ਘੇਰਾ ਪਾਇਆ ਗਿਆ। ਬੜਾ ਰਸੂਖਦਾਰ ਬੰਦਾ ਸੀ ਕੋਟਲਾ ਨਿਹੰਗ ਖਾਂ। ਇਤਿਹਾਸ ਕਹਿੰਦਾ ਹੈ, ਜਦੋਂ ਚਾਰੇ ਪਾਸੇ ਘਰ ਨੂੰ ਘੇਰਾ ਪਾਇਆ, ਸਿਪਾਹੀਆਂ ਨੇ ਆਖਿਆ, ਸਾਨੂੰ ਪਤਾ ਲੱਗਾ ਹੈ ਤੇਰੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਏ ਨੇ। ਉਹਨੇ ਆਖਿਆ, ਮੇਰੇ ਘਰ ਦੀ ਤਲਾਸ਼ੀ ਲੈ ਸਕਦੇ ਹੋ। ਸਿਪਾਹੀਆਂ ਨੇ ਤਲਾਸ਼ੀ ਕਰਨੀ ਸ਼ੁਰੂ ਕੀਤੀ। ਜਿਸ ਕਮਰੇ ਵਿੱਚ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਲੇਟੇ ਸੀ ਨਾ, ਮੈਂ ਕਹਿੰਦਾ ਕੋਟਲਾ ਨਿਹੰਗ ਖਾਂ ਸਿੱਖਾਂ ਦੇ ਕਿਰਦਾਰ ਉੱਤੇ ਕਿੰਨਾ ਮਾਣ ਕਰਦਾ ਹੋਏਗਾ। ਬਾਬਾ ਬਚਿੱਤਰ ਸਿੰਘ ਜੀ ਫੱਟੜ ਹੋਏ ਨੇ ਤੇ ਕੋਟਲਾ ਨਿਹੰਗ ਖਾਂ ਨੇ ਆਪਣੀ ਜਵਾਨ ਧੀ ਦੀ ਡਿਊਟੀ ਲਾਈ ਸੀ, ਧੀਏ ਤੂੰ ਗੁਰੂ ਦੇ ਸਿੱਖ ਦੀ ਸੇਵਾ ਕਰਨੀ ਹੈ। ਕਿੰਨਾ ਕਿੰਨਾ ਕਿਰਦਾਰ ਉੱਚਾ ਹੋਏਗਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਦਾ। ਅੱਜ ਤਾਂ 80 ਸਾਲਾਂ ਦਾ ਬਜ਼ੁਰਗ ਵੀ ਕਿਰਦਾਰ ਤੋਂ ਡਿੱਗਣ ਲੱਗਾ ਇੱਕ ਮਿੰਟ ਨਹੀਂ ਲਾਉਂਦਾ। ਕਿੰਨਾ ਮਾਣ ਕਰਦੇ ਹੋਣਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਤੇ। ਜਵਾਨ ਧੀ ਦੀ ਡਿਊਟੀ ਲਾਈ, ਚਾਰੇ ਪਾਸਿਓਂ ਸਿਪਾਹੀਆਂ ਨੇ ਘੇਰਾ ਪਾ ਕੇ ਜਦੋਂ ਤਲਾਸ਼ੀ ਕੀਤੀ, ਜਿਸ ਕਮਰੇ ਵਿੱਚ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਪਏ ਸਨ, ਸਿਪਾਹੀਆਂ ਨੇ ਆਖਿਆ, ਕਮਰੇ ਨੂੰ ਖੋਲੋ, ਇਹਦੇ ਵਿੱਚ ਕੌਣ ਹੈ? ਤੇ ਕੋਟਲਾ ਨਿਹੰਗ ਖਾਨ ਨੇ ਆਖਿਆ, ਇਸ ਕਮਰੇ ਵਿੱਚ ਮੇਰਾ ਦਮਾਦ ਹੈ, ਭਾਵ ਇਸ ਕਮਰੇ ਵਿੱਚ ਮੇਰਾ ਧੀ ਤੇ ਜਵਾਈ ਹੈ, ਮੇਰਾ ਜਵਾਈ ਬਿਮਾਰ ਹੈ ਤੇ ਮੇਰੀ ਧੀ ਉਹਦੀ ਸੇਵਾ ਕਰ ਰਹੀ ਹੈ।
ਬੇਸ਼ੱਕ ਉਹ ਬੱਚੀ ਜਵਾਨ ਸੀ, ਉਹਦੇ ਕੰਨਾਂ ਵਿੱਚ ਜਦੋਂ ਆਵਾਜ਼ ਪਈ, ਉਸ ਭੈਣ ਮੁਮਤਾਜ਼ ਨੇ ਆਪਣੇ ਪਿਤਾ ਦੇ ਮੂੰਹੋਂ ਜਦੋਂ ਸੁਣਿਆ, ਇਸ ਕਮਰੇ ਵਿੱਚ ਮੇਰਾ ਧੀ ਤੇ ਜਵਾਈ ਨੇ, ਉਹਨੇ ਆਪਣਾ ਸਿਰ ਬਾਬਾ ਬਚਿੱਤਰ ਸਿੰਘ ਦੇ ਚਰਨਾਂ ਤੇ ਰੱਖ ਕੇ ਉਹਨੂੰ ਆਪਣਾ ਪਤੀ ਸਵੀਕਾਰ ਕਰ ਲਿਆ। ਉਹਨੇ ਆਖਿਆ, ਮੇਰੀ ਪਿਤਾ ਦੀ ਜ਼ਬਾਨ ਤੋਂ ਸ਼ਬਦ ਨਿਕਲੇ ਨੇ। ਉਹਨੇ ਸਿਰ ਰੱਖਿਆ ਬਾਬਾ ਬਚਿੱਤਰ ਸਿੰਘ ਸਾਹਿਬ ਦੇ ਚਰਨਾਂ 'ਚ, ਆਪਣਾ ਪਤੀ ਮੰਨ ਲਿਆ ਬਾਬਾ ਬਚਿੱਤਰ ਸਿੰਘ ਨੂੰ। ਇਤਿਹਾਸ ਕਹਿੰਦਾ ਹੈ, ਇੰਨੇ ਫੱਟ ਲੱਗੇ ਸੀ, ਫੱਟਾਂ ਦੀ ਤਾਬ ਨਾ ਸਹਾਰਦਾ ਹੋਇਆ ਬਾਬਾ ਬਚਿੱਤਰ ਸਿੰਘ ਆਖਰਕਾਰ ਚੜ੍ਹਾਈ ਕਰ ਗਿਆ। ਦੋ ਸਿੱਖਾਂ ਨੂੰ ਸੱਦਿਆ ਕੋਟਲਾ ਨਿਹੰਗ ਖਾਨ ਨੇ, ਬਾਬਾ ਬਚਿੱਤਰ ਸਿੰਘ ਸਾਹਿਬ ਦੇ ਸਰੀਰ ਦਾ ਸੰਸਕਾਰ ਕੀਤਾ। ਇੱਕ ਦਿਨ ਜਦੋਂ ਨਿਹੰਗ ਖਾਨ ਦੇ ਘਰ 'ਚ ਗੱਲ ਚੱਲੀ, ਉਹਨੇ ਆਪਣੀ ਜਵਾਨ ਧੀ ਮੁਮਤਾਜ਼ ਨੂੰ ਆਖਿਆ, ਧੀਏ, ਮੇਰਾ ਦਿਲ ਕਰਦਾ ਮੈਂ ਤੇਰਾ ਨਿਕਾਹ ਕਰਾਂ। ਉਹਨੇ ਆਖਿਆ, ਪਿਤਾ ਜੀ, ਜਿਸ ਦਿਨ ਆਪਣੇ ਘਰ ਵਿੱਚ ਫੌਜ ਆਈ ਸੀ, ਤੁਹਾਡੀ ਜ਼ਬਾਨ ਤੋਂ ਸ਼ਬਦ ਨਿਕਲੇ ਸਨ, ਇਸ ਕਮਰੇ ਵਿੱਚ ਮੇਰਾ ਧੀ ਤੇ ਜਵਾਈ ਨੇ, ਮੈਂ ਉਸੇ ਦਿਨ ਬਾਬਾ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਚੁੱਕੀ ਹਾਂ। ਉਹਨੇ ਆਖਿਆ, ਮੈਂ ਸਾਰੀ ਜ਼ਿੰਦਗੀ ਇਦਾਂ ਰਵਾਂਗੀ, ਮੇਰੇ ਸਿਰ ਦਾ ਸਾਈਂ ਇਸ ਦੁਨੀਆ ਤੋਂ ਚਲਿਆ ਗਿਆ ਹੈ, ਪਰ ਮੈਂ ਦੂਜੇ ਥਾਂ ਨਿਕਾਹ, ਬੋਲੋ ਜੀ, ਨਹੀਂ ਕਰਾਵਾਂਗੀ। ਸਾਰੀ ਜ਼ਿੰਦਗੀ ਉਸ ਭੈਣ ਨੇ ਨਿਕਾਹ ਨਹੀਂ ਕਰਾਇਆ। ਇਤਿਹਾਸ ਨੇ 130 31 ਸਾਲ ਉਹਦੀ ਉਮਰ ਮੰਨੀ ਹੈ। ਇੰਨੀ ਲੰਮੀ ਜ਼ਿੰਦਗੀ ਜਿਉਣ ਵਾਲੀ ਭੈਣ ਮੁਮਤਾਜ਼ ਸਾਰੀ ਜ਼ਿੰਦਗੀ ਬਾਬਾ ਬਚਿੱਤਰ ਸਿੰਘ ਦੀ ਪਤਨੀ ਬਣ ਕੇ ਰਹੀ। ਤੇ ਅੱਜ ਸਾਡੇ ਹਾਲਾਤ, ਗੁਰੂ ਦੀ ਗੋਦ ਵਿੱਚ ਬਹਿ ਕੇ ਅੱਜ ਲਾਵਾਂ ਹੁੰਦੀਆਂ ਨੇ, 10 ਦਿਨ ਨਹੀਂ ਲੰਘਦੇ, ਦੋਵੇਂ ਪਰਿਵਾਰ ਕੋਰਟ ਕਚਹਿਰੀਆਂ ਵਿੱਚ ਤੁਰੇ ਫਿਰਦੇ ਨੇ। ਅਸੀਂ ਕਿੰਨੇ ਬਦਕਿਸਮਤ ਹੋ ਗਏ ਆ, ਅਸੀਂ ਆਪਣੇ ਗੁਰੂ ਨੂੰ ਵਿਚੋਲਾ ਰੱਖ ਕੇ ਵੀ ਰਿਸ਼ਤੇ ਨਹੀਂ ਨਿਭਾ ਪਾ ਰਹੇ। ਜਦੋਂ ਆਨੰਦ ਕਾਰਜ ਹੁੰਦਾ ਹੈ ਨਾ ਧੀ ਪੁੱਤ ਦਾ, ਗੁਰੂ ਨੂੰ ਵਿਚੋਲਾ ਰੱਖਿਆ ਜਾਂਦਾ ਵਿੱਚ, ਕਿਹਾ ਜਾਂਦਾ ਹੈ, ਮਹਾਰਾਜ, ਇਹ ਸਾਰਾ ਕੁਝ ਤੇਰੀ ਹਾਜ਼ਰੀ ਵਿੱਚ ਹੋ ਰਿਹਾ ਹੈ। ਇਹਨਾਂ ਦੋਵਾਂ ਪਰਿਵਾਰਾਂ ਤੇ ਦੁੱਖ ਆਵੇ ਚਾਹੇ ਸੁੱਖ ਆਵੇ, ਇਹ ਦੋਵੇਂ ਇੱਕ ਦੂਜੇ ਦੇ ਬਣ ਕੇ ਰਹਿਣਗੇ। ਪਰ ਅੱਜ ਧਿਆਨ ਮਾਰ ਲਓ, ਕੋਰਟ ਕਚਹਿਰੀਆਂ 'ਚ 80% ਤਾਂ ਸਿੱਖਾਂ ਦੇ ਬੱਚੇ ਜਿਹੜੇ ਅੱਜ ਕੋਰਟ ਕਚਹਿਰੀਆਂ ਵਿੱਚ ਧੱਕੇ ਖਾ ਰਹੇ ਨੇ। ਕਿੱਡਾ ਕਿਰਦਾਰ ਉੱਚਾ ਹੋਏਗਾ ਭੈਣ ਮੁਮਤਾਜ਼ ਦਾ। ਅੱਜ ਦੱਸੋ ਆਪਣੀਆਂ ਧੀਆਂ ਨੂੰ ਕੋਲ ਬਿਠਾ ਕੇ, ਦੱਸੋ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ, ਇੰਨਾ ਕਿਰਦਾਰ ਸਿੱਖਾਂ ਦਾ ਉੱਚਾ ਸੀ, ਇੰਨਾ ਮਾਣ ਕਰਦੇ ਸੀ ਦੂਜਿਆਂ ਧਰਮਾਂ ਦੇ ਲੋਕ ਗੁਰੂ ਦੇ ਸਿੱਖਾਂ ਤੇ।
ਸਾਰੀ ਜ਼ਿੰਦਗੀ ਉਸ ਭੈਣ ਨੇ ਆਪਣਾ ਨਿਕਾਹ ਨਹੀਂ ਕਰਾਇਆ। ਇਤਿਹਾਸ ਕਹਿੰਦਾ ਹੈ ਜ਼ਿੰਦਗੀ ਦੇ 130 31 ਸਾਲ ਜਿਸ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਉਹਨਾਂ ਦੇ ਘਰ 'ਚ ਬੈਠ ਕੇ ਗਏ, ਉਹਨੇ ਸਾਰੀ ਜ਼ਿੰਦਗੀ ਉਸ ਜਗ੍ਹਾ ਤੇ ਬਹਿ ਕੇ ਵਾਹਿਗੁਰੂ ਦਾ ਸਿਮਰਨ ਕੀਤਾ। ਪਰ ਉਹਨੇ ਆਪਣਾ ਪਤੀ ਕਿਸੇ ਦੂਜੇ ਨੂੰ ਨਹੀਂ ਮੰਨਿਆ। ਬੇਸ਼ੱਕ ਪਿਓ ਦੇ ਮੂੰਹ ਵਿੱਚੋਂ ਨਿਕਲੇ ਬੋਲ ਸਨ, ਪਰ ਉਹਨਾਂ ਬੋਲਾਂ ਤੇ ਧੀ ਨੇ ਫੁੱਲ ਚੜਾ ਕੇ ਵਿਖਾਏ।